ਆਰਪੀਡੀ ਰੈਸਲਿੰਗ ਅਕੈਡਮੀ ਦੀ ਇੱਕ ਵਿਸ਼ੇਸ਼ ਮੀਟਿੰਗ ਸਾਬਕਾ ਓਲੰਪੀਅਨ ਕੋਚ ਸ਼੍ਰੀ ਪੀ.ਆਰ. ਸੋਂਧੀ ਦੀ ਪ੍ਰਧਾਨਗੀ ਹੇਠ ਅਕੈਡਮੀ ਵਿਖੇ ਹੋਈ। ਇਸ ਮੀਟਿੰਗ ਵਿੱਚ ਕੁਸ਼ਤੀ ਦੇ ਮੋਢੀ ਸਵਰਗੀ ਸਰਦਾਰ ਜੰਗ ਬਹਾਦਰ ਸਿੰਘ ਪਰਮਾਰ, ਜੋ ਕਿ ਬੀਤੇ ਦਿਨੀ ਅਚਾਨਕ ਅਕਾਲ ਚਲਾਣਾ ਕਰ ਗਏ ਸਨ, ਉਹਨਾਂ ਦੀ ਆਤਮਿਕ ਸ਼ਾਂਤੀ ਲਈ ਅਕੈਡਮੀ ਵਿਖੇ ਸਮੂਹ ਮੈਂਬਰਾਂ ਵੱਲੋਂ 2 ਮਿੰਟ ਦਾ ਮੌਨ ਰੱਖ ਕੇ ਸ਼ਰਧਾਂਜਲੀ ਦਿੰਦਿਆਂ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਇਸ ਮੌਕੇ ਉਹਨਾਂ ਕਿਹਾ ਕਿ ਸਰਦਾਰ ਜੰਗ ਸਿੰਘ ਬਹਾਦਰ ਦੇ ਅਚਾਨਕ ਅਕਾਲ ਚਲਾਣਾ ਕਰਨ ਨਾਲ ਕੁਸ਼ਤੀ ਜਗਤ ਵਿੱਚ ਵੱਡਾ ਘਾਟਾ ਪਿਆ ਹੈ, ਕਿਉਂਕਿ ਜੰਗ ਸਿੰਘ ਬਹਾਦਰ ਖਿਡਾਰੀਆਂ ਲਈ ਪ੍ਰੇਰਨਾ ਦਾ ਸਰੋਤ ਸਨ। ਇਸ ਸ਼ੋਕ ਦੀ ਘੜੀ ਵਿੱਚ ਭੁਪਿੰਦਰ ਸਿੰਘ, ਸਰਦਾਰ ਕੁਲਵੀਰ ਸਿੰਘ, ਅਕੈਡਮੀ ਦੇ ਪ੍ਰਧਾਨ ਬੀ.ਐਸ. ਬਾਗਲਾ, ਅੰਤਰਰਾਸ਼ਟਰੀ ਕੋਚ ਰਵਿੰਦਰਨਾਥ, ਕੋਚ ਜਤਿਨ ਸ਼ੁਕਲਾ, ਆਰ.ਪੀ. ਸਿੰਘ, ਜੀਵਨ ਕੁਮਾਰ, ਅਨਿਲ ਕੁਮਾਰ ਤੋਂ ਇਲਾਵਾ ਹੋਰ ਵੀ ਪਤਵੰਤਿਆਂ ਨੇ ਵਿਛੜੀ ਰੂਹ ਨੂੰ ਗੁਰੂ ਚਰਨਾਂ ਵਿੱਚ ਸਥਾਨ ਦੇਣ ਦੀ ਅਰਦਾਸ ਕੀਤੀ।
ਮੇਰਾ ਨਾਮ ਭੁਪਿੰਦਰ ਸਿੰਘ ਹੈ। ਮੇਰੇ ਪਾਰਟਨਰ ਜੰਗ ਬਹਾਦਰ ਪਰਮਾਰ ਸੀਗੇ। ਪਹਿਲੀ ਵਾਰ ਅਸੀਂ ਕੁਵੈਤ ਪਾਰਟਨਰ ਬਣੇ। ਉੱਥੇ ਜਾ ਕੇ ਉਹਨਾਂ ਨੇ ਬਹੁਤ ਕੰਮ ਕੀਤਾ, ਸਾਨੂੰ ਵੀ ਕੰਮ ਕਰਵਾਇਆ ਤੇ ਮੈਂ ਵਾਪਸ ਆ ਗਿਆ। ਇੱਥੇ ਮੰਨਾ ਹੈ ਸੇਵਾ ਲੱਗ ਗਈ। ਇੱਥੇ ਸੇਵਾ ਕਰਦੇ ਰਹੇ ਬਹੁਤ ਜ਼ਿਆਦਾ। ਸਾਰਾ ਕੁਝ ਬਾਬਾ ਜੀ ਨੇ ਆਪ ਬਣਵਾਇਆ ਤੇ ਉਹਨਾਂ ਦੇ ਅੱਜ ਨਾ ਰਹਿਣ ਕਰਕੇ ਬਹੁਤ ਦੁੱਖ ਹੋ ਰਿਹਾ। ਪਰਮਾਤਮਾ ਉਹਨਾਂ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ।
ਬਹੁਤ ਬੜੇ ਦੁੱਖ ਦੀ ਗੱਲ ਆ ਕਿ ਸਾਡੇ ਨਾਲ ਜਿਨ੍ਹਾਂ ਨੇ ਸਾਡੇ ਤੋਂ ਕੰਮ ਸ਼ੁਰੂ ਕਰਾਇਆ ਸੀ, ਬਹੁਤ ਹੀ ਵਧੀਆ ਕੰਮ ਉਹਨੇ ਸ਼ੁਰੂ ਕੀਤਾ ਸੀ। ਓਲੰਪਿਕ ਟਾਈਪ ਖੇਡਾਂ ਸ਼ੁਰੂ ਕਰਨੀਆਂ, ਇਹ ਸਿਰਫ ਉਹਨਾਂ ਦੀ ਸੀਗੀ, ਬੜੀ ਬੜੀ ਦਿਲੀ ਸੀ ਵੀ ਉਹਨਾਂ ਨੇ ਸ਼ੁਰੂ ਕਰਾਤੀਆਂ। ਤੇ ਜਿੱਥੇ ਜਿਹੜਾ ਤੁਸੀਂ ਕਹਿੰਦੇ ਆ ਵੀ ਵਰਲਡ ਲੈਵਲ ਦਾ, ਤਕਰੀਬਨ ਵਰਲਡ ਲੈਵਲ ਦੇ ਸਾਰੇ ਜਿਹੜੇ ਚੰਗੇ ਕੰਟਰੀ ਸੀ, ਉਹਨਾਂ ਦੇ ਭਲਵਾਨ ਇੱਥੇ ਘੁਲ ਗਏ ਆ। ਈਵਨ ਇਹੀ ਕੰਮ ਨਹੀਂ, ਧਾਰਮਿਕ ਸਥਾਨ ਜਿਹੜਾ ਨਨਕਾਣਾ ਸਾਹਿਬ ਅੱਜ ਅਸੀਂ ਸਾਡੇ ਸਾਰੇ ਪੰਜਾਬੀ ਦੇਖਣ ਜਾਂਦੇ ਆ, ਹੋਰ ਵੀ ਜਿਹੜੇ ਆਪਣੇ ਹਿੰਦੁਸਤਾਨੀ ਦੇਖਣ ਜਾਂਦੇ ਆ, ਉਹ ਗੁਰਦੁਆਰਾ ਵੀ ਇਹਨਾਂ ਜੇਬੀ ਸਿੰਘ ਪਰਮਾਰ ਉਹਨਾਂ ਦੀ ਮਿਹਨਤ ਨਾਲੇ ਬਣਿਆ। ਉੱਥੋਂ ਉਹਨੇ ਜਗ੍ਹਾ ਖਰੀਦੀ, ਉਹਨਾਂ ਦੇ ਮਿਨਿਸਟਰਾਂ ਨਾਲ ਬਹੁਤ ਵਧੀਆ ਸੰਬੰਧ ਬਣ ਗਏ। 22 ਏਕੜ ਜਗ੍ਹਾ ਉੱਥੇ ਇਸ ਗੁਰਦੁਆਰੇ ਹੋਰ ਲਈ ਤੇ ਇਸ ਵੇਲੇ ਜਿਹੜਾ ਗੁਰਦੁਆਰਾ ਹੈ ਉਹ ਮੇਰੇ ਖਿਆਲ 'ਚ ਦੁਨੀਆ ਦਾ ਇੱਕ ਵਧੀਆ ਗੁਰਦੁਆਰਾ ਉੱਥੇ ਬਣ ਗਿਆ, ਜਿੱਥੇ ਰੋਜ਼ ਕੀਰਤਨ ਹੁੰਦਾ ਤੇ ਆਪਣੇ ਪੰਜਾਬੀ ਵੀਰ ਦੇਖਣ ਜਾਂਦੇ ਆ। ਤੇ ਜੰਗ ਬਹਾਦਰ ਸਿੰਘ ਦਾ ਜਿਹੜਾ ਉਹਦੇ ਕੰਮ ਰਹੇ, ਉਹ ਸਦਾ ਜਿੰਦੇ ਰਹਿਣੇ ਆ। ਉਹ ਭਾਵੇਂ ਸਾਡੇ ਵਿਚਕਾਰ ਨਾ ਵੀ ਹੋਣ, ਲੇਕਿਨ ਉਹਦੇ ਕੰਮ ਜਿਹੜੇ ਆ ਉਹਨੀ ਸਾਨੂੰ ਮਤਲਬ ਰਾਹ ਦਿਖਾਉਂਦੇ ਰਹਿਣਾ। ਸੋ ਅੱਜ ਅਸੀਂ ਜਿੱਦਾਂ ਕਹਿ ਲਓ ਜੇਬੀ ਸਿੰਘ ਪਰਮਾਰ ਹੋਣਾਂ ਦੀ ਮੌਤ ਤੇ ਬਹੁਤ ਦੁੱਖ ਮਹਿਸੂਸ ਕੀਤਾ ਤੇ ਅਸੀਂ ਪਰਮਾਤਮਾ ਅੱਗੇ ਇਹੀ ਬੇਨਤੀ ਕਰਦੇ ਵੀ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਜਗ੍ਹਾ ਬਖਸ਼ਣ।